ਸਿੰਦੇ ਭਰਾ ਕੋ ਪਤਾ ਲੱਗਾ ਪੜਿਆ ਕਿ ਉਹਦੇ ਬਾਰੇ ਕੀ ਕਰੇ ਨਹੀਂ ਮੀਨੂ ਦੇਖੋ ਉਹ ਤਾਂ ਮੈਂ ਵੀ ਤੁਹਾਡੇ ਕੋਖਵਾਦਾ ਜੀ ਪੜਿਆ ਨਸ਼ਾ ਤੇ ਦੇਖੋ ਜੀ ਕੋਈ ਵੀ ਕੰਦ ਉਹ ਕੋਈ ਕੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹਤੀ ਮਾਨ ਸਾਹਿਬ ਨੇ ਕਿਹਾ ਕਿ 31 ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ ਅਫਸਰਾਂ ਦੀਆਂ ਸਖਤ ਡੂਟੀਆਂ ਲੱਗੀਆਂ ਉਹ ਚੀਜ਼ਾਂ ਮੈਂ ਬੋਲ ਨਹੀਂ ਸਕਦਾ ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ ਉਹ ਵੀ ਹੋਣਗੀਆਂ ਅਸੀਂ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਨਸ਼ਾ ਖਤਮ ਕਰਾਂਗੇ ਪਰ ਇਹ ਵੀ ਸੋਚਣਾ ਕੋਈ ਵੀ ਹੋਵੇ ਇਹ ਵੀ ਨਾਲ ਸੋਚਣਾ ਮੂਵੀ ਨਸ਼ਾ ਪਿਛਲੇ 20 25 ਸਾਲ ਤੋਂ ਆਇਆ ਇਹਨੂੰ ਖਤਮ ਕਰਦੇ ਵੀ ਟਾਈਮ ਲੱਗੂ ਕਹਿੰਦੇ ਜਿਹੜਾ ਬੜੀਆਂ ਡੂੰਘੀਆਂ ਔਰ ਖਤਮ ਕਰਕੇ ਛੱਡਾਂ ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਕੇ ਆਉਂਕਾ ਉਹ ਲੈ ਕੇ ਆਏ ਕਾਂਗਰਸੀ ਉਹ ਪਤਾ ਬਾਜਵਾ ਨੂੰ ਛੱਡਣ ਗਏ ਆ ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਦੇ ਹਸਦਿਆ ਨਹੀਂ ਆ ਤੇ ਜਨਦੋ ਵੈਸਤੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੂ ਛੱਡੋਣਾ ਤੇ ਅੱਜ ਉਹ ਕਾਂਗਰਸੀ ਗਏ ਹੋਣ ਪ੍ਰਤਾਪ ਬਾਜ ਨੂੰ ਲੈਣ ਕੰਨੋਂ ਆਂਦੀ ਸ਼ਮ ਵਿੱਚ ਮੈਂ ਕਿਹਾ ਇਹਨੂੰ ਛੱਡੋ ਜਿੰਨਾ ਉਹ ਝੂਠ ਬੋਲਦਾ ਜਿੰਨਾ ਉਹ ਗੱਪਾਂ ਲਾਉਂਦਾ ਉਹ ਢੋਲ ਜਿਹੜਾ ਅੱਗੇ ਅੱਗੇ ਵੱਜਦਾ ਜਾਂਦਾ ਤੇ ਕੰਧਵਾਨ ਦੀ ਸ਼ਮਦੂ ਜਾਣਦੇ ਆ ਪ੍ਰਤਾਪ ਬਾਜਵਾ ਜੀ ਹਾਂ ਮੰਦੀ ਸਾਹਿਬ ਆਉਣ ਵਾਲੀਆਂ ਲੈਕਚਰ ਇੱਕ ਹੋਰ ਕੰਮ ਕਰੋ ਜੀ ਬਿਲਕੁਲ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ 27 ਦੀ ਇਲੈਕਸ਼ਨ ਵੀ ਆ ਚਾਰ ਦੇੜੀਆਂ ਹੋਣੀਆਂ ਹੁਣ ਜਿਬਰੀ ਚੋਣ ਜਲਦੀ ਆ ਜਾਣਗੇ ਪਤਾ ਚੋਣ ਕਮਿਸ਼ਨ ਕਿਦੋਂ ਉਹ ਵੀ ਦਿੱਤਾਗੇ 27 ਦੇ ਤਮਨ ਸਾਹਿਬ ਦੀ ਗਵਾਹੀ ਦੇ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁੜਿਆ 7 ਏਕੜਾਂ ਦਾ ਗਰੀਬ ਦਾ ਮੁੰਡਾ ਮੋਕੰਦ ਪਈ ਆ ਸਭ ਦੇਖਦੀ ਗੱਲ ਉਹਨਾਂ ਨੂੰ ਹੋਰ ਪਤਾ ਲੱਗ ਗਿਆ ਕਿ ਦੁਨੀਆ ਕਿੱਤੇ ਆ 27 ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਗਵਾਈ ਚ ਬਣੂਗੀ ਤੁਸੀਂ ਦੇਖੋ ਕੀ ਬਣਦਾ ਤੁਸੀਂ ਵੀ ਇੱਥੇ ਬਹਿ ਵੀ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰੋਡ ਜਿਹੜੀ ਆ ਇਹ ਵੱੰਨ ਰੋਡ ਬਣ ਜੂਗੀ ਜੋ ਵਾਅਦਾ ਅਜਨਾਲੇ ਦੇ ਲੋਕਾਂ ਦਾ ਕੀਤਾ ਸੀਗਾ ਲੈਕਚਰ ਤੋਂ ਪਹਿਲਾਂ ਇੱਕ ਚਾਅ ਮੇਰੇ ਅਜਨਾਲੇ ਦੇ ਜਿਹੜੀਆਂ ਛੜਕਾਂ ਇਹ ਵੰਡ ਬਣਾਵਾਂਗੇ ਡੇਰਾ ਰੋਡ ਵੀ ਠੀਕ ਹੋ ਗਈ ਆ ਫਤਿਹਗੜ ਚੂੜੀਆਂ ਰੋਡ ਵੀ ਠੀਕ ਹੋ ਗਈ ਆ ਤੇ ਇਹ ਰਹਿ ਗਈ ਸੀਗੀ ਇਹ ਵੀ ਅੱਜ ਸ਼ੁਰੂ ਹੋ ਗਈ ਅਗਲੇ 3 ਮਹੀਨਿਆਂ ਦੇ ਵਿੱਚ ਇਹ ਵਨ ਜਿਹੜੀ ਬਣ ਜੂਗੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦੇ ਆ ਥੋੜੀ ਜੀ ਪਰੇਵਲ ਪਾਊਗੀ ਬਿਕੋ ਪਊਗਾ ਆਵਾਜ਼ਾਂ ਦੇ ਵਿੱਚ ਕਈ ਕੁਝ ਹੋਊਗਾ ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ ਜਿੱਦਾਂ ਉਹਨਾਂ ਛੜਕਾਂ ਦਾ ਹੋਇਆ ਜਿੱਦਾਂ ਉਧਰ ਸੜਕਾਂ ਵਧੀਆ ਬਣੀਆਂ ਇਦਾਂ ਦੀ ਆਪਾਂ ਇਦਾਂ ਰੋੜੀਆਂ ਜਿੱਥੇ ਕਿਤੇ ਨਾਲਾ ਨੂਲਾ ਬਣਨਾ ਆਪ ਸਰ ਸਹਿਯੋਗ ਕਰਨਾ ਚਾਹੀਦਾ ਸੋ ਜਿਹੜਾ ਅਸੀਂ ਵਾਦਾ ਕੀਤਾ ਸੀ ਵੋਟਾਂ ਲੈਣ ਲਈ ਉਹ ਵਾਦੇ ਅਸੀਂ ਜਿਹੜੇ ਆ ਉਹ ਪੂਰੇ ਕਰਦੇ ਅਜੇ ਅਜੇ ਨਾਲੇ ਸ਼ਹਿਰ ਦੇ ਵਿੱਚ ਕੰਮ ਰਹਿਦਾ ਕੁਝ ਉਹ ਵੀ ਕੰਮ ਦੇਣਾ ਜਲਦੀ 9 ਕਰੋੜ ਰੁਪਇਆ ਜਿਹੜਾ ਬੇਅਖ ਲੱਗਲੇ ਵੀਕਸ ਆਜੂਗਾ ਕੋਟ ਲੱਗਿਆ ਸੀਗਾ ਉਹ ਲੱਗ ਗਿਆ ਤਾਂ ਸ਼ਹਿਰ ਦਾ ਕੰਮ ਜਿਹੜਾ ਪੂਰਾ ਹੋ ਜਾਊਗਾ ਇਸ ਕਰਕੇ ਅੱਜ ਜਿਹੜਾ ਅਸੀਂ ਆਇਆ ਮਤਲਬ ਕਿਨੇ ਦਿਹਾਕਿਆਂ ਬਾਅਦ ਜਿਹੜਾ ਇਹ ਬੰਦ ਹੋ ਜਾ ਰਹੀ ਹੈ ਲੋਕਾਂ ਦੀ ਬੜੀ ਖੁਆਇਸ਼ ਸੀ ਕਿਉਂਕਿ ਰੋਜ਼ ਜਿਹੜੇ ਖਬਰਾਂ ਸਾਹਮਣੇ ਹੁੰਦੇ ਕੋਈ ਨਾ ਕੋਈ ਜਿਹੜਾ ਇਹ ਹਸਪਤਾਲ ਤੋਂ ਤੇ ਰਿਆਡ ਲਾ ਕੇ ਜਿਹੜਾ ਬਹੁਤ ਜ਼ਿਆਦਾ ਬੁਰਾ ਆੜਿਆ ਲੋਕ ਡਿੱਗਦੇ ਸੀ ਦੇਖੋ ਮਿੰਨੂ ਤੇ ਜੋ ਪਤਾ ਕਿ 25 ਸਾਲ ਹੋ ਗਏ ਆ ਤੁਸੀਂ ਵੀ ਇੱਥੇ ਰਹਿੰਦੇ ਹੋ 25 ਸਾਲ ਚ ਪਹਿਲੀਆਂ ਸਰਕਾਰਾਂ ਨੇ ਕਾਂਗਰਸ ਕਾਲੀਆਂ ਨੇ ਨਾ ਛੜਕਾਂល ਧਿਆਨ ਦਿੱਤਾ ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਨਾਲ ਸਰਕਾਰੀ ਸਕੂਲਾਂ ਨਾਲ ਕਿਤੇ ਕੋ ਧਿਆਨ ਨਹੀਂ ਦਿੱਤਾ 25 ਸਾਲਾਂ ਬਾਅਦ ਇਹ ਨਾਲ ਦੀਆਂ ਛੜਕਾਂ ਦੀ ਥੁਰੀ ਔਰ ਤੁਸੀਂ ਦੇਖਿਓ ਜਿੱਦਾਂ ਇਦੋਂ ਲੋਕ ਆਉਂਦੇ ਆ ਇਦੋਂ ਆਉਂਦੇ ਆ ਇਹ ਵੀ ਜਦੋਂ ਸੜਕ ਕੰਪਲੀਟ ਹੋ ਗਈ ਔਰ ਜਿੰਨੇ ਐਕਸੀਡੈਂਟ ਇਹ ਸੜਕ ਤੇ ਹੋਏ ਕਈ ਲੋਕਾਂ ਵਿਚਾਰਿਆਂ ਦੀ ਮੌਤ ਹੋ ਗਈਆਂ ਮੈਂ ਖੁਦ ਅਫਸੋਸ ਕਰ ਜਾਂਦਾ ਰਿਹਾ ਪਰ ਕਿਹ ਦੇ ਕੰਨਾਂ ਤੇ ਚੂ ਨਹੀਂ ਸਰਕੀ ਹੁਣ ਜਦੋਂ ਸਰਕਾਰ ਆਪਣੀ ਆਈ ਹੈ ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀਡਬਲਯੂਡੀ ਦੇ ਮੰਤਰੀ ਆ ਉਹਨਾਂ ਨੂੰ ਵੀ ਕਹਿ ਕੇ ਨੀਟਿਓ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਦੇਆ ਸਭ ਤੋਂ ਮੇਰਾ ਅੰਦਾਜ਼ਾ ਹੈ ਕਿ 25 ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰ। ਸਿੰਦਰ ਜਿਹੜੀ ਐਸੋਨੇ ਜਿੱਤ ਹੋਈ ਆ ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਿਹੜਾ ਪੂਰਾ ਨਹੀਂ ਬਣਾ ਕੇ ਆ ਇਹ ਵਿੱਚੋ ਛੱਜ ਕੇ ਕੰਮ ਕਰਾਉਣ ਪਹਿਲਾਂ ਆ ਕੇ ਕਿਉਂਕਿ ਕੰਮ ਕੰਮ ਨੂੰ ਦਾ ਨਹੀਂ ਨਹੀਂ ਮਿੰਦੂ ਮਤਲਬ ਇਹਦੇ ਕੰਮ ਨਾਲ ਪਿਆਰ ਆ। ਅਜ ਨਾਲੇ ਦੇ ਲੋਕਾਂ ਨਾਲ ਪਿਆਰ ਆ ਉਹ ਵੀ ਖੁਸ਼ੀ ਆ ਸਾਡਾ ਜੱਥਾ ਨਹੀਂ। ਅਮਰਸਰ ਦਫ਼ਤਰ ਵਿੱਚ ਕਰਕੇ ਆਏ ਪਰ ਮੈਂ ਮਤਲਬ ਜਿਹੜਾ ਪਹਿਲ ਮੇਦੀ ਜੜੀ ਆ। ਇਹ ਮੇਦੀ ਜੜੀ ਇਹ ਇੱਕ ਕਰਨਪੂਰੀਆਂ ਦੇ ਨਾਲਾ ਜੜਾ। ਉਹਦੇ ਇੱਥੋਂ ਕਦੇ ਵੀ ਇੱਥੋਂ ਦੇ ਲੋਕਾਂ ਨੂੰ ਅਦੋਰ ਨਹੀਂ ਕੀਤਾ ਜਾ ਸਕਦਾ ਮੇਰੇ ਲਈ ਕੰਮ ਜੁਦੀ ਹੈ ਕਿ ਪਹਿਲਾਂ ਮੈਂ ਆਪਣੀਆਂ ਛੜਕਾ ਬੜਾਵਾਂ ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਈਆਂ ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ ਉਹ ਸਦਾਤ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ 2.5 ਸਾਲ ਦੀਆਂ ਪੰਜਾਬ ਦੇ ਵਿਕਾਸਪੱਖੀ ਨੀਤੀਆਂ ਉਹਨਾਂ ਦੇ ਉੱਤੇ ਇੱਕ ਮੋੜ ਆ ਜਿਹੜੇ ਆਪਾਂ ਕੰਮ ਕੀਤੇ ਸੀਗੇ ਉਹਨਾਂ ਤੇ ਇੱਕ ਬੜੀ ਵੱਡੀ ਲੋਕਾਂ ਦੇ ਮੋੜ ਲਾਇਆ ਹੈ